ਇੰਡੀਆ ਦੇ ਵਿੱਚ ਦੋ ਹੀ ਚੀਜ਼ਾਂ ਮਸ਼ਹੂਰ ਆ, ਅੰਮ੍ਰਿਤਸਰੀ ਨਾਨ ਤੇ ਭੋਜਪੁਰੀ ਪਾਨ।
ਵਾਹ ਬਾਈ ਵਾਹ। ਅਸੀਂ ਮਸ਼ਰੂਮ ਦਾ ਕੁਲਚਾ ਲਾ ਸਕਦੇ ਹੋ?
ਭਾਜੀ, ਜ਼ਰੂਰ ਲਾਵਾਂਗੇ।
ਤੇ ਭਾਜੀ, ਇਹ ਕੁਲਚਾ ਬਣਨਾ ਚਾਹੀਦਾ ਜੀ ਅੰਮ੍ਰਿਤਸਰੀ।
ਭਾਜੀ, ਇਹਦਾ?
ਹਾਂਜੀ।
ਇਹਦਾ ਬਣਾ ਦਾਂਗੇ, ਹੋਰ ਦੱਸੋ।
ਜੇ ਭਾਜੀ ਇਹ ਮਸ਼ਰੂਮ ਵਾਲਾ ਕੁਲਚਾ ਸਵਾਦ ਨਾ ਲੱਗੇ ਤੇ?
ਭਾਜੀ, ਕੁਲਚਾ ਮੂੰਹ ਤੇ ਮਾਰ ਕੇ ਪੈਸੇ ਵਾਪਸ ਲੈ ਜਾਣਾ।
ਅੱਛਾ, ਕੁਲਚਾ ਮੂੰਹ ਤੇ ਮਾਰ ਕੇ ਪੈਸੇ ਵਾਪਸ?
ਵਾਪਸ।
ਭਾਜੀ, ਇੰਨਾ ਤਗੜਾ ਕੌਨਫੀਡੈਂਸ ਹੈਗਾ ਤੁਹਾਨੂੰ।
ਮੈਂ ਕਹਿੰਦਾ ਭਾਜੀ, ਤੁਸੀਂ ਕਿਹਾ ਨਾ ਮਸ਼ਰੂਮ ਲਿਆਂਦੀ ਤੁਸੀਂ।
ਹਾਂਜੀ।
ਆਹ ਵੇਖੋ ਕਿੱਡੀ ਸੋਹਣੀ ਮਸ਼ਰੂਮ ਲਿਆਂਦੀ ਨਾ।
ਹਾਂਜੀ।
ਅਸੀਂ ਇਹਦਾ ਕੁਲਚਾ ਤੁਹਾਨੂੰ ਖਵਾਵਾਂਗੇ ਅੱਜ।
ਲਓ ਬਣਾਓ ਭਾਜੀ ਕੁਲਚਾ ਦਾ, ਕਿੱਦਾਂ ਦਾ ਟੇਸਟ ਆ, ਵੇਖਨੇ ਆ ਭਲਾ।
ਭਾਜੀ, ਇਹ ਜੁਗਾੜ ਬੜਾ ਵਧੀਆ ਲਾਇਆ ਜੀ।
ਲੋ ਜੀ, ਮਸ਼ਰੂਮ ਦੇ ਆਪਣੇ ਹੁਣ ਹੋ ਗਏ ਛੋਟੇ ਛੋਟੇ ਪੀਸ।
ਪੀਸ। ਭਾਜੀ, ਲੋਕੀ ਕਾਚੂ ਨਾਲ ਕੱਟਦੇ ਆ, ਤੁਸੀਂ ਆ।
ਤੁਸੀਂ ਭਾਜੀ ਪੱਤਰੀ ਲਾਈ ਜਿਹਦੇ ਨਾਲ
ਪੱਤਰੀ ਲਾਈ ਏ। ਜਿਹਦੇ ਨਾਲ ਕੰਧਾਂ ਰਗੜਦੇ ਆ।
ਆਹ ਸਾਡਾ ਇਹੋ ਕਾਚੂ ਹੈ।
ਜਾਂ ਤੁਹਾਡਾ ਉਹ ਕਾਚੂ ਆ ਭਾਜੀ?
ਕਿਆ ਹੀ ਬਾਤ ਹੈ।
ਲੋ ਜੀ, ਆਪਣੇ ਜਿਹੜੇ ਹੁਣ ਹੁੰਦੇ ਪਏ ਆ ਜੀ ਛੋਟੇ ਛੋਟੇ
ਮਸ਼ਰੂਮ ਵਾਲੇ ਕੁਲਚੇ ਤਿਆਰ।
ਭਾਜੀ, ਪਿਆਜ਼ ਵੀ ਇਹਦੇ ਵਿੱਚ ਐਡ ਹੋਣਗੇ?
ਹਾਂਜੀ ਭਾਜੀ, ਪਿਆਜ਼ ਵੀ ਪੈਣਗੇ। ਪਿਆਜ਼ ਤੋਂ ਬਗੈਰ ਤੁਹਾਨੂੰ ਪਤਾ ਹਰ ਕੋਈ ਸਬਜ਼ੀ ਅਧੂਰੀ ਰਹਿ ਜਾਂਦੀ ਹੈ।
ਤੇ ਭਾਜੀ, ਪਿਆਜ਼ ਹੋ ਗਏ ਇਹਦੇ ਵਿੱਚ ਐਡ?
ਹਾਂਜੀ, ਇਹ ਪਿਆਜ਼ ਹੋ ਗਏ ਜੀ।
ਠੀਕ ਆ ਭਾਜੀ।
ਇੱਥੇ ਰੱਖੀ।
ਇਹ ਭਾਜੀ ਕਿਹੜਾ ਮਸਾਲਾ?
ਭਾਜੀ, ਚਾਟ ਮਸਾਲਾ ਹੈ ਜੀ।
ਸਾਬਤ ਮਸਾਲੇ ਆ ਗਿਆ।
ਨਾਰਦਾਨਾ, ਜੀਰਾ, ਜਵੈਣ, ਕਾਲੀ ਮਿਰਚ। ਇਹ ਥੋੜਾ ਧਨੀਆ ਆ ਗਿਆ।
ਧਨੀਆ ਆ ਗਿਆ।
ਇਹ ਥੋੜੀ ਹਰੀ ਮਿਰਚ ਆ ਗਈ ਹੈ।
ਹਰੀ ਮਿਰਚ ਆ ਗਈ। ਕੀ ਭਾਜੀ?
ਲਸਣ ਅਦਰਕ ਦੀ ਪੇਸਟ ਹੈਗੀ ਹੈ ਭਾਜੀ।
ਲਸਣ ਅਦਰਕ ਦੀ ਪੇਸਟ ਆ ਗਈ ਹੈ ਨਾ ਇਹਦੇ ਵਿੱਚ।
ਹੈਗੇ ਬੜੇ ਤਗੜੇ, ਉਹ ਫਰੰਟ ਕੈਮਰਾ ਕਰਨ ਦਾ।
ਇਹ ਹੋ ਗਿਆ ਹੁਣ ਭਾਜੀ ਮਿਕਸ।
ਥੋੜੀ ਜਿਹੀ ਗ੍ਰਾਮ ਲਾਣ ਲੱਗੇ।
ਆਹੀ ਆਪਣੇ Food ਬਲੌਗਰ ਭਾਈ।
ਭਾਜੀ, ਇੱਕ ਮਿੰਟ, ਵੀਡੀਓ ਬੰਦ ਨਾ ਕਰੋ।
ਥੋੜਾ ਜਿਹਾ ਨਮਕ।
ਠੀਕ ਹੈ ਭਾਜੀ। ਇਹ ਆ ਗਏ ਭਾਜੀ ਇਹਦੇ ਵਿੱਚ ਮਟਰ, ਹੈ ਨਾ?
ਮਟਰ, ਮਸ਼ਰੂਮ ਮਟਰ।
ਮਸ਼ਰੂਮ ਮਟਰ।
ਥੋੜੀ ਜਿਹੀ ਲਾਲ ਮਿਰਚ।
ਮਸ਼ਰੂਮ।
ਬੰਬ ਤਿਆਰ ਹੋਣਾ ਭਾਜੀ, ਤੁਸੀਂ ਗੋਲੀ ਦੀ ਗੱਲ ਕਰਨ ਦੇ।
ਪਹਿਲਾਂ ਵੀ ਬੰਬ ਹੀ ਤਿਆਰ ਕੀਤਾ ਹੈ ਨਾ ਭਾਜੀ ਤੁਸੀਂ?
ਹਾਂਜੀ, ਹਾਂਜੀ।
ਤੁਹਾਨੂੰ ਕਿਹਾ ਨਾ ਵੀ ਤੁਹਾਡਾ ਗੋਲਾ ਤੰਦੂਰ 'ਚ ਫਟ ਜਾਣਾ ਜੇ ਜਾ ਕੇ, ਉਹ ਫਟ ਗਿਆ ਜੇ। ਹੈਂ? ਉਹ ਬੰਬ ਤੰਦੂਰ 'ਚ ਫਟ ਗਿਆ ਜਾ ਕੇ।
ਨਹੀਂ ਨਹੀਂ ਭਾਜੀ।
ਇਹ ਨਾ ਹੁਣ ਇਹ ਵੇਖਿਓ ਕਿਤੇ ਇਹ ਵੀ ਨਾ ਫਟ ਜੇ ਇੱਧਰ ਜਾ ਕੇ।
ਅੱਗ ਪਾਣੀ ਦੀ ਖੇਡ ਭਾਜੀ, ਵਾਧਾ ਘਾਟਾ ਹੋ ਹੀ ਜਾਂਦਾ, ਤੁਹਾਨੂੰ ਪਤਾ ਹੀ ਹੈ।
ਇਹ ਤੇ ਹੈ।
ਵੇਖ ਲਓ ਭਾਜੀ, ਆਲੂ ਨਹੀਂ ਹੈਗੇ ਕਿਤੇ।
ਇਹ ਮਸ਼ਰੂਮ ਤੇ ਮਟਰ ਹੈ।
ਮਟਰ ਹੈ।
ਘਰ 'ਚ ਲੋਕਾਂ ਨੇ ਸਬਜ਼ੀ ਜ਼ਰੂਰ ਖਾਧੀ ਹੋਣੀ ਹੈ, ਅੱਜ ਬਣੇਗਾ ਕੁਲਚਾ।
ਕੁਲਚਾ। ਇੰਡੀਆ ਦੇ ਵਿੱਚ ਦੋ ਹੀ ਚੀਜ਼ਾਂ ਮਸ਼ਹੂਰ ਹੈ, ਅੰਮ੍ਰਿਤਸਰੀ ਨਾਨ ਤੇ ਭੋਜਪੁਰੀ ਪਾਨ।
ਵਾਹ ਬਾਈ ਵਾਹ।
ਤੰਦੂਰ ਦੇ ਵਿੱਚੋਂ ਬਾਹਰ ਮਸ਼ਰੂਮ ਵਾਲਾ ਕੁਲਚਾ ਤੁਸੀਂ ਵੇਖ ਸਕਦੇ ਜੀ, ਉੱਪਰ ਮਸ਼ਰੂਮ ਭਰ ਭਰ ਕੇ ਉੱਪਰ ਇਹਦੇ ਪਏ ਸਾਰੇ ਦੇਖਦੇ ਪਏ ਆ ਤੇ ਪੂਰਾ ਕ੍ਰਿਸਪੀ ਜਿਹੜਾ ਕੁਲਚਾ ਆਪਣਾ ਤੰਦੂਰ ਦੇ ਵਿੱਚੋਂ ਨਿਕਲਿਆ ਬਾਹਰ। ਲੋ ਜੀ, ਦੂਸਰਾ ਕੁਲਚਾ ਵੀ ਆਪਣਾ ਆ ਗਿਆ ਤੰਦੂਰ ਦੇ ਵਿੱਚੋਂ ਬਾਹਰ ਤੇ ਤੁਸੀਂ ਚੈੱਕ ਕਰੋ ਜੀ, ਮਸ਼ਰੂਮ ਉੱਪਰ ਭਰ ਭਰ ਕੇ ਮਸ਼ਰੂਮ ਪਾਏ ਹੋਏ ਜੇ ਤੇ ਇਹ ਪੂਰਾ ਕ੍ਰਿਸਪੀ ਜਿਹੜਾ ਕੁਲਚਾ ਇਹ ਹੋਣ ਵਾਲਾ। ਭਾਜੀ, ਹੁਣ ਇਹਦੇ ਉੱਪਰ ਕੀ ਆਊਗਾ?
ਅਸੀਂ ਆਪਾਂ ਗਾਹਕ ਨੂੰ ਇਸ ਤਰ੍ਹਾਂ ਦੇ ਦਿੰਦੇ ਆ।
ਤੇ ਭਾਜੀ, ਇਹ ਮਸ਼ਰੂਮ ਦੇ ਨਾਲ ਚਣਿਆਂ ਦੀ ਸਬਜ਼ੀ ਆਊਗੀ?
ਹਾਂਜੀ।
ਤੇ ਭਾਜੀ, ਜੇ ਕਿਸੇ ਨੇ ਮਸ਼ਰੂਮ ਵਾਲੇ ਕੁਲਚਾ ਖਾਣ ਵਾਸਤੇ ਆਉਣਾ ਤੇ ਲੋਕੇਸ਼ਨ ਕੀ ਜੀ ਆਪਣੀ?
ਲੋਕੇਸ਼ਨ ਭਾਜੀ, ਇੱਧਰ ਹਕੀਮ ਵਾਲਾ ਗੇਟ ਜੇ ਦਿਖਾ ਦਿਓ।
ਹਾਂਜੀ।
ਇੱਧਰ ਭਗਤ ਵਾਲਾ ਗੇਟ ਜੇ।
ਅੱਛਾ, ਠੀਕ ਆ।
ਤੇ ਵਿਚਕਾਰ ਆਪਾਂ ਇਹ ਸੰਤ ਨਗਰ ਪੈਂਦਾ ਜੇ।
ਅੱਛਾ, ਸੰਤ ਨਗਰ ਦੇ ਵਿੱਚ।
ਸੰਤ ਨਗਰ ਮੋੜ।
ਤੇ ਭਾਜੀ, ਨਾਂ ਕੀ ਆਪਣੀ ਸ਼ਾਪ ਦਾ, ਜੇ ਕਿਸੇ ਨੇ ਪੁੱਛ ਕੇ ਆਉਣਾ ਹੋਵੇ ਤੇ?
ਨਾਂ ਭਾਜੀ ਸੋਨੂ, ਉਸ ਤਰ੍ਹਾਂ ਸੋਨੂ ਸੋਨੂ ਇੱਥੇ ਮਸ਼ਹੂਰ ਜੇ।
ਅੱਛਾ।
ਤੇ ਬਾਕੀ ਸੰਤ ਨਗਰ ਸੋਨੂ ਕੁਲਚਿਆਂ ਵਾਲਾ ਪੁੱਛ ਲਓ ਕਿਸੇ ਤੋਂ।
ਸੰਤ ਨਗਰ ਸੋਨੂ ਕੁਲਚੇ ਵਾਲਾ।
ਆ ਗਿਆ ਆਪਣਾ ਮਸ਼ਰੂਮ ਵਾਲਾ ਕੁਲਚਾ। ਤੁਸੀਂ ਦੇਖ ਸਕਦੇ ਹੋ ਜੀ, ਕੁਲਚੇ ਦੇ ਉੱਪਰ ਜਿਹੜੇ ਮਸ਼ਰੂਮ ਆ ਉਹ ਭਰ ਭਰ ਕੇ ਉੱਪਰ ਹੀ ਦਿਖਦੇ ਪਏ ਆ ਤੇ ਪੂਰਾ ਕ੍ਰਿਸਪੀ ਕੁਲਚਾ ਜੇ। ਤੇ ਇਹਦੇ ਨਾਲ ਆ ਗਈ ਆਪਣੀ ਚਣਿਆਂ ਦੀ ਸਬਜ਼ੀ। ਦੇਖੋ ਜੀ, ਆ ਗਈ ਨਾਲ ਛੋਲਿਆਂ ਦੀ ਸਬਜ਼ੀ, ਨਾਲ ਆ ਗਿਆ ਪਿਆਜ਼ ਤੇ ਨਾਲ ਆ ਗਈ ਉੱਪਰ ਚਟਨੀ, ਹਰੀ ਚਟਨੀ। ਤੁਸੀਂ ਕੁਲਚਾ ਚੈੱਕ ਕਰੋ ਜੀ, ਪੂਰਾ ਐਂ ਕ੍ਰਿਸਪੀ ਕੁਲਚਾ ਜੇ। ਤੇ ਜੇ ਤੁਸੀਂ ਇਹ ਕੁਲਚਾ ਖਾਣ ਵਾਸਤੇ ਆਉਣਾ ਵਾ ਤੇ ਲੋਕੇਸ਼ਨ ਤੁਹਾਨੂੰ ਵੀਡੀਓ ਦੇ ਵਿੱਚ ਦੱਸਤੀ ਆ ਤੇ ਛੇਤੀ ਤੋਂ ਛੇਤੀ ਪਹੁੰਚੋ ਤੇ ਕਰੋ ਕੁਲਚਾ ਤੁਸੀਂ ਮਸ਼ਰੂਮ ਵਾਲਾ ਟਰਾਈ।